ਨਹੀਂ, ਇਸ ਤਰ੍ਹਾਂ ਹੈ ਕਿ ਉੱਥੋਂ ਉਹਨਾਂ ਦੀ ਫਲਾਈਟ ਹੀ ਜਿਹੜੀ ਸੀਗੀ ਉੱਥੋਂ ਆ ਚੁੱਕੀ ਹੈ, ਮੰਨ ਲਓ ਉੱਥੇ ਚੱਲ ਚੁੱਕੀ ਹੈ। ਇੱਥੇ ਪਹੁੰਚਦੇ ਹੀ ਉਹਨਾਂ ਨੇ ਆਦਮਪੁਰ ਤੋਂ, ਕਿਉਂਕਿ ਮੌਸਮ ਦੀ ਖਰਾਬੀ ਕਰਕੇ ਉਹਨਾਂ ਨੂੰ ਸ਼ਾਇਦ ਇੰਤਜ਼ਾਰ ਕਰ ਰਿਹਾ ਕਿ ਉਹਦੀ ਪਰਮਿਸ਼ਨ ਦੀ ਜਿਹੜੀ ਹੈਗੀ ਆ ਵਿਜ਼ੀਬਿਲਟੀ ਦੀ ਪ੍ਰੋਬਲਮ ਆ ਰਹੀ ਹੈ।
ਤੇ ਇੱਥੇ ਕੌਣ ਕੌਣ ਸਾਹਿਬ ਪਹੁੰਚ ਰਹੇ ਨੇ?
ਇੱਥੇ ਹਾਲੇ ਤੱਕ ਦੀ ਇਨਫੋਰਮੇਸ਼ਨ ਦੇ NITIN GADKARI ਦੇ ਨਾਲ ਜਿਹੜੇ ਮੁੱਖ ਮੰਤਰੀ ਪੰਜਾਬ ਉਹ ਵੀ ਆਉਣਗੇ। ਪਿੱਛੇ ਸੰਤ ਸੀਚੇਵਾਲ ਜੀ ਆ ਚੁੱਕੇ ਨੇ, ਬੈਠੇ ਨੇ ਪਿੱਛੇ, ਔਰ ਵੀ ਬਹੁਤ ਸਾਰੇ ਆਉਣ ਲਈ ਪਿੱਛੇ ਆ ਰਹੇ ਨੇ।
ਤੇ ਰੋਡ ਦੀ ਉਦਘਾਟਨ ਵੀ ਤੁਸੀਂ ਜਲੰਧਰ ਰੋਡ ਦਾ ਕੀਤਾ, ਹੁਣ ਫਗਵਾੜਾ ਰੋਡ ਦਾ ਹੋ ਰਿਹਾ, ਹੋਰ ਕੀ ਕੀ ਪ੍ਰੋਜੈਕਟ ਹੈ?
ਉਹ ਬਹੁਤ ਸਾਰੇ ਪ੍ਰੋਜੈਕਟ ਨੇ, ਲਗਭਗ 4000 ਕਰੋੜ ਦੇ ਪ੍ਰੋਜੈਕਟ ਨੇ, ਜਿਨ੍ਹਾਂ ਦੀ ਲਿਸਟ ਹੁਣੇ ਮੇਰੇ ਖਿਆਲ ਤੁਸੀਂ ਦੇਖ ਚੁੱਕੀ ਹੋਣੀ, ਨਹੀਂ ਹੈ ਤਾਂ ਮੈਂ ਤੁਹਾਨੂੰ ਲਿਸਟ ਭੇਜ ਦਿੰਦਾ। ਬਹੁਤ ਸਾਰੇ ਪ੍ਰੋਜੈਕਟ ਨੇ ਜਿਹਨਾਂ 'ਚ ਕੁਛ ਜਿਹੜੇ ਬਣ ਕੇ ਤਿਆਰ ਹੋ ਚੁੱਕੇ ਆ, ਉਹਨਾਂ ਦਾ ਲੋਕਾਰਪਣ ਆ, ਔਰ ਕੁਛ ਨਵੇਂ ਜਿਹੜੇ ਸਟਾਰਟ ਕਰਨੇ ਉਹਨਾਂ।
ਪੰਜਾਬ 'ਚ ਹੋਰ ਵੀ ਕਿਸੇ ਜਗ੍ਹਾ ਦਾ ਇੱਥੇ ਪ੍ਰੋਜੈਕਟ ਦਾ?
ਬਹੁਤ ਸਾਰੀ ਜਗ੍ਹਾ ਤੇ, ਪੂਰੇ ਪੰਜਾਬ ਦੇ ਜਿਹੜੇ ਬਹੁਤ ਸਾਰੇ ਪ੍ਰੋਜੈਕਟ ਨੇ।
ਪੰਜਾਬ ਦੇ ਸਾਰੇ। ਅੱਜ Hoshairpur ਦੇ ਵਿੱਚ ਕੇਂਦਰੀ ਮੰਤਰੀ NITIN GADKARI ਜੀ 1553 ਕਰੋੜ ਰੁਪਏ ਦੇ ਜਿਹੜੇ ਕਿ ਫਗਵਾੜਾ ਤੋਂ Hoshiarpur 4 ਲਾਈਨ ਹਾਈਵੇ ਦਾ ਨੀਂਹ ਪੱਥਰ ਰੱਖਣ ਲਈ ਪਹੁੰਚ ਰਹੇ ਆ। ਅਸੀਂ ਤਿਆਰੀਆਂ ਤੁਹਾਨੂੰ ਤਿਆਰੀਆਂ ਦਾ ਜਿਹੜਾ ਇਹ ਦਿਖਾ ਰਹੇ ਹਾਂ। Hoshairpur ਦੀ ਇਹ ਦੁਸਹਿਰਾ ਗਰਾਊਂਡ ਦਾ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਕਾਫੀ ਬੜਾ ਇਹ ਜਿਹੜਾ ਪ੍ਰੋਜੈਕਟ ਲਗਾਇਆ ਗਿਆ ਹੈ, ਜਿੱਥੇ ਕਿ ਕੇਂਦਰੀ ਸੜਕ ਆਵਾਜਾਈ ਤੇ ਹਾਈਵੇ ਮੰਤਰੀ ਜਿਹੜੇ ਨੇ ਸ਼੍ਰੀ NITIN GADKARI ਜੀ ਔਰ ਉਹਨਾਂ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਸਰਦਾਰ BHAGWANT MANN ਜੀ ਔਰ ਹੋਰ ਕੈਬਨਿਟ ਮੰਤਰੀ ਪੰਜਾਬ ਸਰਕਾਰ ਦੇ ਜਿਹੜੇ ਇੱਥੇ ਪਹੁੰਚ ਰਹੇ ਨੇ, ਪੂਰੀਆਂ ਤਿਆਰੀਆਂ ਕਰ ਚੁੱਕੇ ਹੈ। ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦਾ ਕਾਫਲਾ ਜਾਂ ਬੀਜੇਪੀ ਦੇ ਜਿਹੜੇ ਆਗੂ ਇੱਥੇ ਆ ਰਹੇ, ਗੱਡੀਆਂ ਆ ਰਹੀਆਂ ਨੇ। ਸਮਾਂ ਜਿਹੜਾ ਉਹ 11 ਵਜੇ ਦਾ ਦਿੱਤਾ ਗਿਆ ਸੀ, ਲੇਕਿਨ ਅਜੇ ਤੱਕ ਇਸ ਜਗ੍ਹਾ ਤੇ ਇਵੇਂ ਜਾਪ ਰਿਹਾ ਹੈ ਕਿ ਪ੍ਰੋਗਰਾਮ ਥੋੜਾ ਲੇਟ ਹੋ ਸਕਦਾ ਹੈ। ਔਰ ਤੁਹਾਨੂੰ ਕੁਝ ਤਸਵੀਰਾਂ ਇੱਥੇ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਪੂਰੀ ਸੁਰੱਖਿਆ ਪੂਰੀ ਤਰ੍ਹਾਂ ਦੇ ਨਾਲ ਜਿਹੜੀ ਆ ਮੁਸਤੈਦ ਹੈ। ਇਹ ਐਂਟਰੀ ਗੇਟ ਬਣਾਇਆ ਗਿਆ ਹੈ, VVIP ਇਹ ਐਂਟਰੀ ਗੇਟ ਹੈ। ਬਕਾਇਦਾ ਇੱਥੇ ਚੈਕਿੰਗ ਕੀਤੀ ਜਾ ਰਹੀ ਹੈ ਔਰ ਕਾਫੀ ਖੁੱਲ੍ਹਾ ਡੁੱਲਾ ਇਹ ਪੰਡਾਲ ਬਣਾਇਆ ਗਿਆ ਹੈ, ਗਰਾਊਂਡ ਬਣਾਈ ਗਈ ਹੈ। ਔਰ ਅੰਦਰ ਵੀ ਜਾ ਕੇ ਤੁਹਾਨੂੰ ਅੰਦਰ ਦੀਆਂ ਜਿਹੜੀਆਂ ਤਸਵੀਰਾਂ ਦਿਖਾਲਦੇ ਹਾਂ। ਇਸ ਸਾਈਡ ਤੇ ਜਿਹੜਾ VVIP ਜਿਹੜਾ ਇਹ ਬਣਾਇਆ ਗਿਆ ਹੈ, ਮੀਡੀਆ ਲਈ ਐਂਟਰੀ ਬਣਾਈ ਗਈ ਹੈ। ਇਹ ਜਗ੍ਹਾ ਤੇ ਬਕਾਇਦਾ ਸੁਰੱਖਿਆ ਵਿਵਸਥਾ ਦੇ ਨਾਲ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ। ਪੰਡਾਲ ਦੇ ਅੰਦਰ ਚੱਲਦੇ ਹਾਂ, ਦੇਖਦੇ ਹਾਂ ਉੱਥੇ ਦੀਆਂ ਤਸਵੀਰਾਂ। ਹਾਂਜੀ, ਹੁਣ ਪਹੁੰਚੇ ਹਾਂ ਅਸੀਂ ਪੰਡਾਲ ਦੇ ਅੰਦਰ। ਪੰਡਾਲ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪਹਿਲਾਂ ਦਿਖਾਉਂਦੇ ਹਾਂ ਅੰਦਰ ਸਾਹਮਣੇ ਸਟੇਜ ਦੀਆਂ। ਸਟੇਜ ਤੁਸੀਂ ਦੇਖ ਸਕਦੇ ਹੋ, ਸਟੇਜ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਜਿਹੜੀ ਇਹ ਸਜਾਈ ਗਈ ਹੈ ਔਰ ਹਜੇ ਤੱਕ ਕੋਈ ਵੀ ਇਸ ਜਗ੍ਹਾ ਤੇ ਨਹੀਂ ਪਹੁੰਚਿਆ ਹੈ। 12 ਵਜੇ ਹਨ। ਤੁਸੀਂ ਸਟੇਜ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਵੀ ਕਮ ਸੇ ਕਮ ਇਹ ਜਿਸ ਹਿਸਾਬ ਨਾਲ ਕਾਰਜਕ੍ਰਮ ਚੱਲ ਰਿਹਾ ਹੈ, 1:30 ਵਜੇ ਸਕਦਾ ਹੈ। ਔਰ ਤੁਹਾਨੂੰ ਇਸੇ ਤਰ੍ਹਾਂ ਦੇ ਨਾਲ ਜਿਹੜੇ VIP ਦੇ ਬੈਠਣ ਦੀ ਜਿਹੜੀ ਜਗ੍ਹਾ ਹੈ, ਉਹ ਵੀ ਤੁਹਾਨੂੰ ਦਿਖਾ ਰਹੇ ਹਾਂ। ਸਫੇਦ ਰੰਗ ਦੀਆਂ ਕੁਰਸੀਆਂ ਲੱਗੀਆਂ ਹੋਈਆਂ ਹਨ, ਜਿੱਥੇ ਕਿ ਬੀਜੇਪੀ ਦੇ ਅਤੇ ਹੋਰ ਜਿਹੜੇ ਆਮ ਆਦਮੀ ਪਾਰਟੀ ਦੇ, ਕਿਉਂਕਿ ਸੀਐਮ ਸਾਹਿਬ ਵੀ ਆ ਰਹੇ ਜਾਂ ਹੋਰ ਜਿਹੜੇ ਪਤਵੰਤੇ ਨੇ ਇਸ ਜਗ੍ਹਾ ਤੇ ਪਹੁੰਚਣਗੇ। ਪਿਛਲੀ ਸਾਈਡ ਦੇ ਉੱਤੇ ਜਿਹੜੇ ਲਾਲ ਰੰਗ ਦੀਆਂ ਕੁਰਸੀਆਂ ਲੱਗੀਆਂ ਤੁਹਾਨੂੰ ਦਿਖਾਈ ਦੇ ਰਹੀਆਂ ਹੋਣਗੀਆਂ, ਕਾਫੀ ਦੂਰ ਹੈ, ਉਹ ਆਮ ਜਿਹੜੇ ਲੋਕ ਨੇ ਜਨਤਾ ਲਈ ਇੱਥੇ ਪੰਡਾਲ ਦੇ ਵਿੱਚ ਲਗਾਈਆਂ ਗਈਆਂ ਹਨ। ਮੀਡੀਆ ਦਾ ਜਿਹੜਾ ਇਹ ਪ੍ਰੋਗਰਾਮ ਹੈ, ਮੀਡੀਆ ਦਾ ਕਾਰਜਕ੍ਰਮ ਤੁਸੀਂ ਦੇਖ ਸਕਦੇ ਹੋ ਭਾਰੀ ਸੰਖਿਆ ਦੇ ਵਿੱਚ ਜਿਹੜਾ ਮੀਡੀਆ ਦੇ ਜਿਹੜੇ ਇਹ ਕੈਮਰੇ ਵਗੈਰਾ ਲੱਗੇ ਹੋਏ ਹਨ। ਇਹਦੇ ਸਾਬਕਾ ਜਿਹੜੇ ਮੰਤਰੀ ਨੇ ਪੰਜਾਬ ਸਰਕਾਰ ਦੇ, ਬੀਬੀ ਮਹਿੰਦਰ ਕੌਰ ਜੋਜੀ ਬੈਠੇ ਹੋਏ ਹਨ ਅਤੇ ਹੋਰ ਵੀ ਜਿਹੜੇ ਮੰਤਰੀ ਹਨ ਜਾਂ ਸੀਨੀਅਰ ਲੀਡਰ ਹਨ, ਹੌਲੀ ਹੌਲੀ ਪਹੁੰਚ ਰਹੇ ਹਨ। ਤੇ ਜਿਵੇਂ ਜਿਵੇਂ ਸਾਨੂੰ ਇੱਥੇ ਦੀ ਜਿਹੜੀ ਇਹ ਰਿਪੋਰਟ ਆ ਜਾਂ ਆਪਾਂ ਕਹਿੰਦੇ ਕਾਰਜਕ੍ਰਮ ਦੇ ਨਜ਼ਦੀਕ ਪਹੁੰਚਦੇ ਜਾਵਾਂਗੇ, ਤੁਹਾਡੇ ਤੱਕ ਤਸਵੀਰਾਂ ਅਸੀਂ ਪਹੁੰਚਾਉਂਦੇ ਰਵਾਂਗੇ। Hoshairpur ਤੋਂ ਸਹਿਯੋਗੀ ਦੀਪਕ ਦੇ ਨਾਲ ਮੈਂ ਸੁਨੀਲ ਲਾਖਾ, Punjab Tak.